ਕੋਣ ਨੇ ਦੇ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਨਹੀਂ ਵਾਪਰੀ ਜਦੋਂ ਘਟਨਾ ਹੋਈ ਆ ਕਿ ਉਹ ਮੰਦਰ ਜਾਣਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਬਿਅਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਰ ਜਾਣਦੇ ਆ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦਸ ਦੇ ਪੇ ਉਹ ਗਲਤ ਕਰ ਰਿਆ ਮੰਦਰ ਜਾਣ ਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਕਿ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਕਿਦਾ ਬੱਚੇ ਨੂੰ ਜਾਂਸੀ ਕਾਉਣ ਦੇ ਆ ਸੜਕ ਜਾਂਸੀ ਕਾਉਣ ਵਾਲੀ ਆ ਤੇ ਮੈਨੂੰ ਦੱਸੋ ਕਿ ਲੱਗੀ ਗੱਡੀ ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਕਾਰਪੀ ਹੋਈ ਉਹ ਗੱਡੀ ਹੋਰ ਜੰਗੀ ਨਾਮ ਲਿਖੋ ਜੰਜੀਤ ਕੋ ਜੰਜੀਤ ਕੋ ਕੀ ਹੈ ਸਾਰੀ ਇਕੱਠਾ ਹਾਂ ਜੇ ਭਾਜੀ ਅੱਡੇ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇਨਾਂ ਦੇ ਦੋ بیٹے ਇੱਕ ਬੇਟੀ ਆ ਤੇ ਮੰਦਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਣੇ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਵਾਰ ਤੇਨਾਂ ਦੇ بیٹے ਛੋਟੇ ਨੇ 4-5 ਸਾਲ ਦਾ 4-5 ਸਾਲ ਦਾ ਚੰਨ ਤੇ ਬੱਕਾ ਹੈ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਬਿਠੇ ਹੰਦ ਤੇ ਬੱਚ ਬਦਾਲਾ ਕੋ ਦੋ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਓਦਾਂ ਵਾਸਤੇ ਮੁੰਡਿਆਂ ਨੇ ਲੈ ਕੇ ਗਏ ਸੀ ਇਹ ਨਾ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਦੇ ਕੇ ਪੱਕਾ ਦੇ ਰਹੇ ਆ ਅਗਲੀ ਕਾਰ ਵੀ ਕਰੀਏ ਇਹ ਕਹਿ ਸਕਦਾ ਕਿ ਗੱਡੀ ਓਵਰਸਪੀਡ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਕਿ ਇਹ ਓਵਰਸਪੀਡ ਕਿੰਨੀ ਕਿੰਨੀ ਗੱਡੀ ਦਾ ਬਾਲਾ ਕੋ ਬਟੈਰਡ ਹੋ ਗਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈਣੀ ਹੈ ਗੱਡੀ ਮਿਲ ਗਈ ਹੈ ਤੁਹਾਨੂੰ ਤੇ ਕਬਜ਼ੇ ਲੈਣੀ ਗਾ ਇਨਵੈਸਟੀਗੇਸ਼ਨ ਕਰਾਂਗੇ